ਬਸੰਤ ਹਿੰਡੋਲ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਬਸੰਤ ਰਾਗ ਦੇ ਵਿੱਚ ਘਰ ਦੂਜੇ ਦੇ ਅੰਦਰ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ ਗਿਆਰਾਂ ਸੌ ਪਚਾਨਵੇਂ ਤੇ ਸੁਭਾਈਮਾਨ ਅਕਾਲ ਪੁਰਖ ਏਕ ਹੈ, ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਬਖਸ਼ਿਸ਼ ਕਰਦੇ ਹਨ। ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਭਗਤ ਕਬੀਰ ਜੀ ਨੇ ਇਸ ਹੁਕਮਨਾਮੇ ਦੇ ਵਿੱਚ ਜਿਹੜੇ ਵਹਿਮ ਭਰਮ ਦੂਰ ਕੀਤੇ ਹਨ, ਜਿਹੜੇ ਮਨੁੱਖ ਹਰ ਵੇਲੇ ਸੁੱਚਮ ਅਤੇ ਝੂਠ ਦੀ ਗੱਲ ਕਰਦੇ ਹਨ, ਉਹਨਾਂ ਦੇ ਮਨ ਦੇ ਕਪਾੜ ਖੋਲ੍ਹ ਕੇ ਭਗਤ ਕਬੀਰ ਜੀ ਨੇ ਸਮਝਾਇਆ ਹੈ। ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ। ਕਹਿਣ ਲੱਗਿਆ ਮਨੁੱਖ, ਜਿਸ ਮਾਤਾ ਪਿਤਾ ਦੇ ਸੰਬੰਧ ਦੇ ਨਾਲ ਤੂੰ ਸੰਸਾਰ ਦੇ ਵਿੱਚ ਆਇਆ ਹੈ, ਉਹ ਮਾਤਾ ਵੀ ਝੂਠੀ ਹੈ, ਪਿਤਾ ਵੀ ਝੂਠਾ ਹੈ, ਝੂਠੇ ਹੀ ਫਲ ਲਾਗੇ। ਮਾਤਾ ਪਿਤਾ ਤੋਂ ਪੈਦਾ ਹੋਇਆ ਬੱਚਾ, ਧੀ ਪੁੱਤਰ, ਉਹ ਵੀ ਝੂਠਾ ਹੈ। ਆਵੈਂ ਝੂਠੇ ਜਾਏ ਵੀ ਝੂਠੇ, ਝੂਠੇ ਵਨਿਆ ਭਾਗੇ। ਸੰਸਾਰ ਦੇ ਉੱਤੇ ਆਉਣਾ ਵੀ ਝੂਠਾ ਹੈ, ਸੰਸਾਰ 'ਤੇ ਵਿਚਰ ਕੇ ਬੰਦਗੀ ਤੋਂ ਬਗੈਰ ਜਾਣਾ ਵੀ ਝੂਠਾ ਹੈ। ਕਹੋ ਪੰਡਤ ਸੂਚਾ ਕਵਣ ਠਾਉ। ਭਗਤ ਕਬੀਰ ਜੀ ਆਖਦੇ ਆ, ਪੰਡਤ ਜੀ ਦੱਸੋ ਉਹ ਥਾਂ ਕਿਹੜੀ ਸੁੱਚੀ ਹੈ ਜਿਸ ਥਾਂ 'ਤੇ ਮੈਂ ਬੈਠ ਕੇ, ਜਹਾਂ ਬੈਸ ਹੋਂ ਭੋਜਨ ਖਾਉ, ਜਿੱਥੇ ਬੈਠ ਕੇ ਮੈਂ ਭੋਜਨ ਬਣਾਵਾਂ, ਰੋਟੀ ਬਣਾਵਾਂ। ਕਿਉਂਕਿ ਭਗਤ ਕਬੀਰ ਜੀ ਨੇ ਉਹਨਾਂ ਲੋਕਾਂ ਦੇ ਵਹਿਮ ਦੂਰ ਕੀਤੇ ਹਨ ਜਿਹੜੇ ਹਰ ਵੇਲੇ ਸੁੱਚਮ ਦੀ ਗੱਲ ਕਰਦੇ ਰਹਿੰਦੇ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਭਾਈ ਮਰਦਾਨਾ ਜੀ ਜਦੋਂ ਇੱਕ ਪੰਡਤ ਦੇ ਘਰ ਅੱਗ ਲੈਣ ਜਾਂਦੇ ਨੇ ਅਤੇ ਉਹ ਪੰਡਤ ਨੇ ਅੱਗ ਦੇਣ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗਿਆ ਤੂੰ ਸ਼ੂਦਰ ਹੈ, ਮੇਰਾ ਚੌਂਕਾ ਜੂਠਾ ਕਰ ਦੇਵੇਂਗਾ। ਭਗਤ ਕਬੀਰ ਜੀ ਨੇ ਵੀ ਇਸ ਦਾ ਹਵਾਲਾ ਦੇ ਕੇ ਸਮਝਾਉਣ ਦਾ ਯਤਨ ਕੀਤਾ ਕਿ ਐ ਪੰਡਤ ਜੀ, ਉਹ ਜਗ੍ਹਾ, ਉਹ ਥਾਂ ਮੈਨੂੰ ਸੁੱਚੀ ਦੱਸ ਦੇਵੋ ਜਿੱਥੇ ਬੈਠ ਕੇ ਮੈਂ ਭੋਜਨ ਬਣਾਵਾਂ। ਜਹਾਂ ਬੈਸ ਹੋ ਭੋਜਨ ਖਾਉ, ਜਿੱਥੇ ਮੈਂ ਬੈਠ ਕੇ ਰੋਟੀ ਬਣਾਵਾਂ, ਭੋਜਨ ਖਾਵਾਂ, ਉਹ ਥਾਂ ਦੱਸ ਦੇਵੋ। ਰਹਾਉ ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਝੂਠੇ। ਭਗਤ ਜੀ ਆਖਦੇ ਹਨ ਕਿ ਐ ਮਨੁੱਖ, ਤੇਰੀ ਜਿਹੜੀ ਰਸਨਾ ਹੈ, ਜਿਹੜੀ ਝੂਠ ਬੋਲਦੀ ਹੈ, ਇਹ ਵੀ ਝੂਠੀ ਹੈ। ਬੋਲਤ ਝੂਠਾ, ਤੇਰੇ ਬੋਲ ਵੀ ਝੂਠੇ ਨੇ। ਕਰਨ ਨੇਤਰ ਸਭ ਝੂਠੇ, ਤੇਰੀਆਂ ਅੱਖਾਂ ਜਿਹੜੀਆਂ ਹਨ ਉਹ ਵੀ ਝੂਠੀਆਂ ਹਨ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਮਨੁੱਖ ਦੀਆਂ ਨੌ ਇੰਦਰੀਆਂ ਜਿਹੜੀਆਂ ਸੰਸਾਰ ਦੇ ਵਿੱਚ ਮਨੁੱਖ ਜਿਹਨਾਂ ਨੂੰ ਲੈ ਕੇ ਵਿਚਰਦਾ ਹੈ, ਅੱਖਾਂ, ਕੰਨ, ਰਸਨਾ, ਜੀਭ, ਨਾਸਕਾ, ਇਹ ਸਾਰੀਆਂ ਹੀ ਭਗਤ ਕਬੀਰ ਜੀ ਕਹਿੰਦੇ ਹਨ ਝੂਠੀਆਂ ਹਨ। ਇਹਨਾਂ ਦੇ ਵਿੱਚ ਕੋਈ ਵੀ ਸੁੱਚੀ ਚੀਜ਼ ਨਹੀਂ ਹੈ। ਅਗਨ ਵੀ ਝੂਠੀ, ਪਾਣੀ ਝੂਠਾ, ਝੂਠੀ ਬੈਸ ਪਕਾਇਆ। ਜਿਹੜੀ ਅੱਗ ਦੇ ਉੱਤੇ ਅਸੀਂ ਰੋਟੀ ਪਕਾਉਂਦੇ ਹਾਂ ਉਹ ਅੱਗ ਵੀ ਝੂਠੀ ਹੈ। ਜਿਹੜਾ ਅਸੀਂ ਪਾਣੀ ਵਰਤਦੇ ਹਾਂ ਉਹ ਪਾਣੀ ਵੀ ਝੂਠਾ ਹੈ। ਪਤਾ ਨਹੀਂ ਪਾਣੀ ਦੇ ਵਿੱਚ ਕਿੰਨੇ ਕੀਟਾਣੂ ਹਨ। ਝੂਠੀ ਬੈਸ ਪਕਾਇਆ, ਜਿਸ ਜਗ੍ਹਾ 'ਤੇ ਪ੍ਰਸ਼ਾਦਾ ਬਣਾਉਂਦੇ ਹਾਂ, ਉਹ ਥਾਂ ਵੀ ਜੂਠੀ ਹੈ। ਜੂਠੀ ਕਰਛੀ ਪਰੋਸਣ ਲਾਗਾ, ਜੂਠੇ ਹੀ ਬੈਠ ਖਾਇਆ। ਬਣਾਉਣ ਵਾਲੀ ਵੀ ਜੂਠੀ ਹੈ। ਜਿਸ ਕੜਛੀ ਦੇ ਨਾਲ ਅਸੀਂ ਭੋਜਨ ਪ੍ਰਸ਼ਾਦਾ ਵਰਤਾਉਂਦੇ ਹਾਂ, ਜੂਠੀ ਕਰਛੀ ਪਰੋਸਣ ਲਾਗਾ, ਉਹ ਕੜਛੀ ਵੀ ਜੂਠੀ ਹੈ। ਜੂਠੇ ਹੀ ਬੈਠ ਖਾਇਆ, ਬਣਾਉਣ ਵਾਲੇ ਵੀ ਜੂਠੇ ਅਤੇ ਬਹਿ ਕੇ ਖਾਣ ਵਾਲੇ ਵੀ ਜੂਠੇ। ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਦੀਨੀ ਕਾਰਾ। ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਜਦੋਂ ਚੌਂਕੇ ਦੇ ਉੱਤੇ ਰੋਟੀ ਬਣਾਉਂਦੀਆਂ ਸੀ ਅਤੇ ਗੋਹਾ ਫੇਰ ਕੇ ਗਾਂ ਦਾ, ਮੱਝ ਦਾ, ਅਤੇ ਉਹਨੂੰ ਸੁੱਚਾ ਕਰਦੀਆਂ ਸੀ, ਕਹਿੰਦੀ ਸੁੱਚਾ ਹੋ ਗਿਆ। ਭਗਤ ਕਬੀਰ ਜੀ ਕਹਿੰਦੇ ਨਹੀਂ, ਗੋਬਰ ਜੂਠਾ, ਜਿਸ ਗਾਂ ਦੇ ਮੱਝ ਦਾ ਤੁਸੀਂ ਗੋਬਰ ਦਾ ਲੇਪ ਕੀਤਾ, ਉਹ ਗਾਂ ਵੀ ਝੂਠੀ, ਉਹ ਗੋਬਰ ਵੀ ਜੂਠਾ, ਜੂਠੀ ਦੀਨੀ ਕਾਰਾ। ਫਿਰ ਜਿਹੜੇ ਤੁਸੀਂ ਚੁੱਲ੍ਹੇ ਦੇ ਆਲੇ ਦੁਆਲੇ ਲਕਾਰ ਖਿੱਚੀ ਹੈ, ਕਾਰ ਕੱਢੀ ਹੈ, ਭਾਵ ਲਕੀਰਾਂ ਮਾਰੀਆਂ ਹਨ, ਉਹਦੇ ਉੱਤੇ ਪੋਚਾ ਮਾਰਿਆ, ਸਾਰਾ ਕੁਝ ਹੀ ਝੂਠਾ ਹੈ। ਕਹਿ ਕਬੀਰ ਤੇ ਹੀ ਨਰ ਸੁੱਚੇ, ਸਾਚੀ ਪਰੀ ਵਿਚਾਰਾ। ਭਗਤ ਕਬੀਰ ਜੀ ਕਹਿੰਦੇ ਕਿ ਉਹੀ ਮਨੁੱਖ ਸੁੱਚੇ ਹਨ, ਉਹੀ ਇਨਸਾਨ ਦੇ ਮਨ ਸੁੱਚੇ ਹਨ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਆਪਣੀ ਸੱਚੀ ਅਤੇ ਸੁੱਚੀ ਪ੍ਰੀਤ ਬਣਾ ਲਈ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੀ ਵਿਚਾਰਧਾਰਾ ਦੇ ਵਿੱਚ ਸਮਝ ਲਿਆ। ਉਹ ਮਨੁੱਖਾਂ ਦੇ ਹਿਰਦੇ ਹਮੇਸ਼ਾ ਹੀ ਸੁੱਚੇ ਹਨ। ਨਹੀਂ ਤਾਂ ਬਾਕੀ ਸਾਰਾ ਕੁਝ ਰਹਿਣ ਸਹਿਣ, ਖਾਣ ਪੀਣ, ਬੋਲਣ ਚਾਲਣ, ਦੇਖਣ ਸੁਣਨ, ਸਾਰਾ ਕੁਝ ਹੀ ਇਹ ਮਨੁੱਖ ਤੇਰਾ ਝੂਠਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।